ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਟੌਪਿਕ ਤੇ ਜੋ ਔਰਤਾਂ ਤੇ ਮਰਦਾਂ ਨੂੰ ਦੋਨਾਂ ਨੂੰ ਬਹੁਤ ਪਸੰਦ ਆਊਗਾ, ਸਕਿਨ ਨੂੰ ਡਾਈਟ ਨਾਲ ਗਲੋਇੰਗ ਕਿਵੇਂ ਬਣਾਈਏ। ਵੀਡੀਓ ਵਿੱਚ ਮੈਂ ਪੂਰੀ ਡਿਟੇਲ ਵਿੱਚ ਦੱਸਾਂਗਾ ਕਿ ਕਿਹੜੀ ਡਾਈਟ ਨਾਲ, ਕਿਹੜੇ ਫੂਡ ਨਾਲ ਤੁਹਾਡੀ ਸਕਿਨ ਚਮਕਦੀ ਅਤੇ ਗਲੋਇੰਗ ਰਹੂਗੀ ਅਤੇ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ ਨਾਲ ਇਸ ਨੂੰ ਬੂਸਟ। ਅੱਛਾ, ਬਹੁਤ ਮਹਿੰਗੀਆਂ ਕਰੀਮਾਂ ਲਾਈਆਂ ਹੋਣੀਆਂ ਤੁਸੀਂ, ਪਰ ਚਿਹਰੇ ਤੇ ਪਹਿਲਾਂ ਵਰਗੀ ਚਮਕ ਨਹੀਂ ਮਿਲ ਰਹੀ ਹੋਣੀ। ਪਰ ਮੈਂ ਤੁਹਾਨੂੰ ਦੱਸਾਂਗਾ, ਅਸਲੀ ਗਲੋ ਬਾਹਰੋਂ ਨਹੀਂ, ਅੰਦਰੋਂ ਆਉਂਦਾ। ਕੁਝ ਸਾਇੰਸ ਬੇਸਡ ਟਿਪਸ ਨੇ ਜੋ ਤੁਹਾਡੇ ਨਾਲ ਸਾਂਝੇ ਕਰਾਂਗਾ ਤਾਂ ਜੋ ਤੁਸੀਂ ਅਸਲੀ ਰਿਜ਼ਲਟ ਵੇਖੋ ਆਪਣੀ ਸਕਿਨ ਤੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਜੋ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕੁਝ ਅਜਿਹੀ ਡਾਈਟ ਅਤੇ ਕੁਝ ਖਾਸ ਕਸਰਤਾਂ ਜੋ ਤੁਹਾਡੀ ਸਕਿਨ ਨੂੰ ਬਦਲ ਦੇਣਗੀਆਂ। ਸਭ ਤੋਂ ਪਹਿਲਾਂ ਸਮਝ ਲਓ ਕਿ ਤੁਹਾਡੀ ਸਕਿਨ ਰਿਐਕਟ ਕਿਵੇਂ ਕਰਦੀ ਆ। ਸਕਿਨ ਤੁਹਾਡੀ ਬਾਡੀ ਦਾ ਉਹ ਸਭ ਤੋਂ ਵੱਡਾ ਆਰਗਨ ਆ ਜਿਹਨੂੰ ਨਿਊਟ੍ਰੀਸ਼ਨ ਦੀ ਲੋੜ ਪੈਂਦੀ ਆ ਤਾਂ ਜੋ ਹੈਲਥੀ ਤੇ ਗਲੋਇੰਗ ਰਹੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਗਲੋ ਸਿਰਫ ਅੰਦਰੋਂ ਹੀ ਆ ਸਕਦਾ। ਗਲਤ ਖਾਣ ਪੀਣ ਨਾਲ ਤੁਹਾਡੀ ਸਕਿਨ ਤੇ ਐਕਨੇ, ਡਲਨੈਸ ਜਾਂ ਏਜਿੰਗ ਸਾਈਨ ਵੱਧ ਜਾਂਦੇ ਨੇ। ਰਿਸਰਚ ਦੱਸਦੀ ਹੈ ਕਿ ਪਲਾਂਟ ਬੇਸਡ ਫੂਡ ਅਤੇ anti inflammatory diet skin health ਨੂੰ ਬੂਸਟ ਕਰਦੀ ਹੈ। ਹੁਣ ਦੇਖਦੇ ਹਾਂ ਕੀ ਖਾਣਾ ਤੇ ਕੀ ਕੀ ਅਵੋਇਡ ਕਰਨਾ। ਸਵੇਰ ਤੋਂ ਸ਼ੁਰੂਆਤ ਕਰਦੇ ਹਾਂ। ਸਵੇਰੇ ਉੱਠਦੇ ਸਾਰ ਹੀ ਚਾਹ ਦੀ ਜਗ੍ਹਾ ਕੋਸੇ ਪਾਣੀ ਵਿੱਚ ਅੱਧਾ ਨਿੰਬੂ ਪਾ ਕੇ ਅਤੇ ਇੱਕ ਚਮਚ ਸ਼ਹਿਦ ਦਾ ਪਾ ਕੇ ਪੀਓ। ਇਸ ਨਾਲ ਤੁਹਾਡਾ ਖੂਨ ਸਾਫ਼ ਰਹੇਗਾ। ਜਾਂ ਸਵੇਰੇ ਚੁਕੰਦਰ ਤੇ ਗਾਜਰ ਦੇ ਮਿਕਸ ਜੂਸ ਦਾ ਸੇਵਨ ਕਰੋ, ਪਰ ਇਹ ਬਿਨਾਂ ਕਿਸੇ ਸ਼ੂਗਰ ਅਤੇ ਤਾਜ਼ਾ ਹੋਣਾ ਚਾਹੀਦਾ ਬਿਲਕੁਲ। ਇਹ ਚਿਹਰੇ ਤੇ ਕੁਦਰਤੀ ਪਿੰਕ ਗਲੋ, ਮਤਲਬ ਕੁਦਰਤੀ ਲਾਲੀ ਵਧਾਉਂਦਾ। ਵਿਟਾਮਿਨ ਸੀ ਨਾਲ ਭਰਪੂਰ ਆਂਵਲਾ ਸਕਿਨ ਨੂੰ ਟਾਈਟ ਰੱਖਦਾ ਤੇ ਕਦੇ ਝੁਰੜੀਆਂ ਨਹੀਂ ਪੈਣ ਦਿੰਦਾ। ਇੱਕ ਸਵੇਰੇ ਉੱਠਦੇ ਹੀ ਭਿੱਜੇ ਹੋਏ 8-10 ਬਦਾਮ ਤੇ 2 ਦਿਨ ਅਖਰੋਟ, ਇਹਨਾਂ ਵਿੱਚ ਓਮੇਗਾ 3 ਬਹੁਤ ਭਰਪੂਰ ਮਾਤਰਾ ਵਿੱਚ ਹੁੰਦਾ ਜੋ ਸਾਡੀ ਸਕਿਨ ਨੂੰ ਨਰਮ ਰੱਖਦਾ। ਅੱਛਾ, ਪੂਰੇ ਦਿਨ ਵਿੱਚ 8-10 ਗਲਾਸ ਪਾਣੀ ਜ਼ਰੂਰ ਪੀਓ। ਹਾਈਡਰੇਟ ਸਕਿਨ ਹੀ ਗਲੋਇੰਗ ਸਕਿਨ ਹੁੰਦੀ ਆ। ਰੋਜ਼ਾਨਾ ਘੱਟੋ ਘੱਟ 80 ਤੋਂ 100 ਗ੍ਰਾਮ ਤਾਜ਼ੇ ਫਲਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਜਿਵੇਂ ਸੇਬ, ਨਾਸ਼ਪਾਤੀ, ਸੰਤਰਾ, ਕੀਵੀ ਅਤੇ ਨਾਲ ਹੀ 80 ਤੋਂ 100 ਗ੍ਰਾਮ ਸਬਜ਼ੀਆਂ ਪਕਾਈਆਂ ਵੀ ਖਾ ਸਕਦੇ ਹੋ, ਪਰ ਘੱਟ ਲੂਣ ਮਿਰਚ ਹੋਵੇ। ਸੈਲਡ 'ਚ ਵੀ ਜਿਵੇਂ ਗਾਜਰ, ਟਮਾਟਰ, ਗੋਭੀ, ਭਿੰਡੀ, ਬਰੋਕਲੀ। ਸੈਲਡ ਵਿੱਚ ਪੱਤੇ ਵੀ ਜਿਵੇਂ ਧਨੀਆ ਦੇ ਪੱਤੇ, ਪਾਲਕ, ਮੇਥੀ। ਇਹਨਾਂ ਵਿੱਚ ਵਿਟਾਮਿਨ ਏ ਤੇ ਈ ਹੁੰਦਾ ਜੋ ਸਕਿਨ ਰਿਪੇਅਰ ਵਿੱਚ ਮਦਦ ਕਰਦਾ। ਐਂਟੀਆਕਸੀਡੈਂਟ ਨਾਲ ਭਰਪੂਰ ਫੂਡ ਜਿਵੇਂ ਬਲੂਬੈਰੀਜ਼ ਅਤੇ ਸਟ੍ਰਾਬੇਰੀਜ਼, ਇਹ ਐਂਟੀਆਕਸੀਡੈਂਟ ਨਾਲ ਭਰੇ ਹੁੰਦੇ ਨੇ ਜੋ ਤੁਹਾਡੀ ਸਕਿਨ ਤੇ ਏਜ ਨਹੀਂ ਦਿਖਣ ਦਿੰਦੇ, ਮਤਲਬ ਉਮਰ ਨੂੰ ਘਟਾਉਂਦੇ ਆ। ਐਦਾਂ ਹੀ ਬ੍ਰਾਜ਼ਿਲ ਨਟਸ ਵਿੱਚ ਸਲੇਨੀਅਮ ਹੁੰਦਾ ਜੋ ਤੁਹਾਡੀ ਸਕਿਨ ਨੂੰ ਪ੍ਰੋਟੈਕਟ ਕਰਦਾ। ਸਨੈਕਸ ਵਜੋਂ ਇੱਕ ਮੁੱਠੀ ਭਰ ਜ਼ਰੂਰ ਲੈ ਲਿਆ ਕਰੋ। ਗ੍ਰੀਨ ਟੀ ਜਾਂ ਤੁਲਸੀ ਦਾ ਕਾੜ੍ਹਾ, ਇਹ ਸਰੀਰ ਦੇ ਟੌਕਸਿਨਸ, ਮਤਲਬ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦਾ। ਰਾਤ ਨੂੰ ਸੌਣ ਤੋਂ 1 ਘੰਟਾ ਪਹਿਲਾਂ ਜ਼ਰੂਰ ਲੈ ਲੈਣਾ ਚਾਹੀਦਾ ਔਰ ਗ੍ਰੀਨ ਟੀ ਬਿਨਾਂ ਮਿੱਠੇ ਤੋਂ ਪੀਣੀ ਆ। ਗੋਲਡਨ ਮਿਲਕ, ਮਤਲਬ ਹਲਦੀ ਵਾਲਾ ਦੁੱਧ, ਇਹ ਐਂਟੀ ਬੈਕਟੀਰੀਅਲ ਹੁੰਦਾ ਜੋ ਤੁਹਾਡੇ ਐਕਨੇ ਤੇ ਕਿੱਲ ਅੰਦਰੋਂ ਠੀਕ ਕਰਦਾ। ਇਸ ਨੂੰ ਪੀਣ ਦਾ ਸਹੀ ਸਮਾਂ ਰਾਤ ਨੂੰ ਸੌਣ ਤੋਂ 30 ਮਿੰਟ ਪਹਿਲਾਂ ਲਓ ਅਤੇ ਥੋੜੀ ਕਾਲੀ ਮਿਰਚ ਵੀ ਐਡ ਕਰ ਸਕਦੇ ਹੋ। ਗਾਜਰ ਅਤੇ ਚੁਕੰਦਰ ਦਾ ਜੂਸ ਤੁਸੀਂ ਦੁਪਹਿਰੇ ਵੀ ਲੈ ਸਕਦੇ ਹੋ, ਮਤਲਬ ਆਪਣੇ ਲੰਚ ਤੋਂ 1 ਘੰਟਾ ਪਹਿਲਾਂ।
ਹੁਣ ਦੇਖਦੇ ਹਾਂ ਕੀ ਨਹੀਂ ਖਾਣਾ, ਮਤਲਬ ਕੀ ਅਵੋਇਡ ਕਰਨਾ। ਇੱਕ ਤਾਂ ਕੋਈ ਵੀ ਬਾਹਰੀ ਜੂਸ ਨਹੀਂ ਪੀਣਾ, ਘਰ ਦਾ ਹੀ ਤਿਆਰ ਕਰਕੇ ਪੀਓ ਬਿਨਾਂ ਕਿਸੇ ਮਿੱਠੇ ਤੋਂ। ਕੋਈ ਕੋਲਡ ਡਰਿੰਕ ਨਹੀਂ ਯੂਜ਼ ਕਰਨੀ, ਕੋਈ ਬਾਹਰੀ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ। ਚੰਗੀ ਸਕਿਨ ਅਤੇ ਚੰਗੀ ਹੈਲਥ ਲਈ ਜੰਕ ਫੂਡ, ਫਾਸਟ ਫੂਡ ਅਤੇ ਬੈਡ ਫੈਟਸ ਨੂੰ ਬੰਦ ਕਰ ਦਿਓ ਜਮਾ। ਇਹ ਇਨਫਲੇਮੇਸ਼ਨ ਵਧਾਉਂਦੀਆਂ ਨੇ। ਇਹ ਸੀ ਆਪਣੀ ਡਾਈਟ, ਪਰ ਡਾਈਟ ਦੇ ਨਾਲ ਨਾਲ ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਆ। ਹੈਲਥੀ ਅਤੇ ਗਲੋਇੰਗ ਸਕਿਨ ਲਈ ਐਕਸਰਸਾਈਜ਼ ਦੇਖਦੇ ਹਾਂ ਕਿਹੜੀਆਂ ਕਰਨੀਆਂ ਆਪਾਂ। ਰੋਜ਼ਾਨਾ 10 ਮਿੰਟ ਕਰਨੀਆਂ ਨੇ ਤਾਂ ਜੋ ਫੇਸ ਮਸਲ ਟੋਨ ਹੋਣਾ ਤੇ ਗਲੋਇੰਗ ਸਕਿਨ ਹੋਵੇ। ਪਹਿਲਾ ਹੈਗਾ ਫੇਸ ਟੈਪ, ਫਿੰਗਰਸ ਨਾਲ ਫੇਸ ਤੇ ਹਲਕੇ ਹਲਕੇ ਟੈਪ ਕਰਨੇ ਆ ਰੋਜ਼ਾਨਾ 1 ਮਿੰਟ। ਦੂਜਾ ਹੈਗਾ ਪਰਕ ਅੱਖ, ਜਿਹਨੂੰ ਪਾਊਟ ਬਣਾਉਣੇ ਕਹਿੰਦੇ ਆਪਾਂ। ਲਿਪ ਨੂੰ ਪਾਊਟ ਬਣਾ ਕੇ 10-15 ਸਕਿੰਟ ਹੋਲਡ ਕਰੋ ਅਤੇ ਰੋਜ਼ਾਨਾ 10 ਤੋਂ 15 ਵਾਰ। ਤੀਜਾ ਹੈਗਾ ਫਿਸ਼ ਫੇਸ, ਗੱਲਾਂ ਅੰਦਰ ਖਿੱਚੋ ਤੇ ਸਮਾਈਲ ਕਰੋ, 10 ਸਕਿੰਟ ਹੋਲਡ ਕਰਕੇ 5-7 ਵਾਰ। ਚੌਥਾ ਹੈਗਾ ਬੈਲੂਨ ਫੇਸ, ਮੂੰਹ ਵਿੱਚ ਹਵਾ ਭਰ ਕੇ ਗੱਲਾਂ ਨੂੰ ਫੁਲਾਓ। ਅਤੇ ਪੰਜਵਾਂ ਹੈਗਾ ਰੋਜ਼ਾਨਾ 2 ਮਿੰਟ ਫੇਸ ਦੀ ਮਸਾਜ ਜ਼ਰੂਰ ਕਰੋ। ਅੱਗੇ ਆ ਗਈ ਆਪਣੀ general exercise। General exercise, strength training, weight lifting ਤਿੰਨ ਵਾਰ ਵੀਕ 'ਚ ਜ਼ਰੂਰ ਕਰਨੀ ਹੈ। ਇਹ ਓਵਰਆਲ ਹੈਲਥ ਲਈ ਬਹੁਤ ਲਾਭਦਾਇਕ ਹੈ। ਯੋਗ ਪੋਜ਼ ਜਿਵੇਂ ਸੂਰਿਆ ਨਮਸਕਾਰ, ਸਰਵਾਂਗ ਆਸਣ, ਜਿਸ ਨੂੰ ਅਸੀਂ ਸ਼ੋਲਡਰ ਸਟੈਂਡ ਵੀ ਕਹਿੰਦੇ ਆ, ਰੋਜ਼ਾਨਾ 20 ਮਿੰਟ ਕਰੋ ਤਾਂ ਕਿ ਸਟ੍ਰੈਸ ਘਟੇ ਅਤੇ ਬਲੱਡ ਸਰਕੂਲੇਸ਼ਨ ਤੇਜ਼ ਹੋਵੇ। 30 ਮਿੰਟ ਰੋਜ਼ਾਨਾ ਕਾਰਡੀਓ ਨੂੰ ਵੀ ਦੇਵੋ। ਲਾਸਟ ਵਿੱਚ ਕੁਝ ਖਾਸ ਗੱਲਾਂ ਜੋ ਧਿਆਨ ਵਿੱਚ ਰੱਖਣੀਆਂ ਨੇ ਆਪਾਂ। ਇੱਕ ਵਾਰ ਦਿਨ ਵਿੱਚ ਪਸੀਨਾ ਜ਼ਰੂਰ ਆਉਣਾ ਚਾਹੀਦਾ ਤੁਹਾਡੀ ਬਾਡੀ ਨੂੰ, ਕਿਉਂਕਿ ਪਸੀਨੇ ਨਾਲ ਸਕਿਨ ਦੇ ਰੋਮ ਖੁੱਲਦੇ ਆ ਤੇ ਸਾਫ਼ ਹੁੰਦੇ ਆ। ਔਰ ਰਾਤ ਨੂੰ ਸੌਣ ਤੋਂ ਪਹਿਲਾਂ ਫੇਸ ਨੂੰ ਤਾਜ਼ੇ ਪਾਣੀ ਨਾਲ ਜ਼ਰੂਰ ਧੋਣਾ ਆ। ਔਰ ਜਿਹੜੀ ਵੀ ਡਾਈਟ ਤੁਸੀਂ ਲੈਣੀ ਆ, ਉਸ ਵਿੱਚ ਕਾਰਬ, ਫੈਟ ਅਤੇ ਪ੍ਰੋਟੀਨ ਬੈਲੈਂਸ ਮਾਤਰਾ ਵਿੱਚ ਹੋਣਾ ਚਾਹੀਦਾ। ਇਹ ਸਾਰੇ ਟਿਪਸ ਜੋ ਤੁਹਾਡੇ ਨਾਲ ਸ਼ੇਅਰ ਕੀਤੇ ਆ, ਜ਼ਰੂਰ ਆਪਣੇ ਲਾਈਫਸਟਾਈਲ ਵਿੱਚ ਅਪਣਾਓ। 30 ਦਿਨਾਂ ਦੇ ਅੰਦਰ ਅੰਦਰ ਤੁਹਾਡੀ ਸਕਿਨ ਗਲੋਇੰਗ ਹੋ ਜੂਗੀ, ਹੈਰਾਨੀਜਨਕ ਨਤੀਜੇ ਦੇਖਣ ਨੂੰ ਮਿਲਣਗੇ। ਸੋ ਕਿਵੇਂ ਲੱਗੀ ਅੱਜ ਦੀ ਵੀਡੀਓ? ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।